ਮੁਰਦਾਬਾਦ, ਮੁਰਦਾਬਾਦ।
ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿੱਲ ਬਹੁਤ ਜ਼ਿਆਦਾ ਆ ਗਏ, ਕਿਉਂਕਿ ਅਸੀਂ ਹਰ ਇੱਕ ਮਜ਼ਦੂਰ ਦੀ ਜ਼ਮੀਨ ਤੋਂ ਲੈ ਕੇ ਸਮਾਨ ਤੱਕ ਲੜਾਈ ਲੜਦੇ ਹਾਂ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਹੜੀਆਂ ਬੇਈਮਾਨ ਸਰਕਾਰਾਂ ਜਿਹੜੀਆਂ ਸਮੇਂ-ਸਮੇਂ ਸਿਰ ਸਰਕਾਰਾਂ ਆਈਆਂ, ਪਰ ਇਹਨਾਂ ਨੇ ਅੱਜ ਤੀਕ ਵੀ ਸਾਡੀ ਮਜ਼ਦੂਰ ਜਮਾਤ ਹੈ ਜਿਹੜੀ, ਸਾਡੀ ਮਜ਼ਦੂਰ ਜਮਾਤ ਨੂੰ ਜਿਹੜਾ ਇਹਨਾਂ ਨੇ ਲੁੱਟਿਆ ਪੁੱਟਿਆ, ਪਰ ਮਜ਼ਦੂਰਾਂ ਨੂੰ ਇਹਨਾਂ ਸਰਕਾਰਾਂ ਨੇ ਕਿਸੇ ਨੇ ਵੀ ਅੱਜ ਤੀਕ ਕੁਛ ਨਹੀਂ ਦਿੱਤਾ।
ਕੀ ਨਾਮ ਜੀ ਪ੍ਰਧਾਨ?
ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੇਰਾ ਪਿੰਡ ਵੱਟੂ ਹੈ। ਮੈਂ ਮਨਰੇਗਾ ਵਰਕਰ ਯੂਨੀਅਨ ਦਾ ਸੂਬਾ ਆਗੂ ਹਾਂ। ਮਜ਼ਦੂਰ ਲੋਕ ਲਹਿਰ ਮੁਹਿੰਮ ਤਹਿਤ ਅਸੀਂ ਪਿੰਡ-ਪਿੰਡ ਵਿੱਚ ਨੁੱਕੜ ਮੀਟਿੰਗਾਂ ਕਰ ਰਹੇ ਹਾਂ। ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਬਾਹਮਣ ਵਾਲੇ ਦੇ ਵਿੱਚ ਮੀਟਿੰਗ ਹੋਈ ਹੈ। ਕਾਫੀ ਮਰਦ ਅਤੇ ਔਰਤਾਂ ਨੇ ਹਿੱਸਾ ਲਿਆ ਮੀਟਿੰਗ ਦੇ ਵਿੱਚ। ਇੱਥੇ ਜਿਹੜੀਆਂ ਮਜ਼ਦੂਰਾਂ ਦੀਆਂ ਸਮੱਸਿਆ, ਇੱਥੇ ਬਿੱਲ ਬਹੁਤ ਜ਼ਿਆਦਾ ਮਜ਼ਦੂਰਾਂ ਨੂੰ ਆਏ ਆ। ਉਹ ਬੜੀ ਮੰਦਭਾਗੀ ਗੱਲ ਹੈ ਕਿ ਪਿਛਲੇ ਸਮੇਂ ਵਿੱਚ ਜੋ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ 600 ਯੂਨਿਟ ਦੇ ਰਹੇ ਹਾਂ, ਪਰ ਉਹ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਕਿਉਂਕਿ ਮਜ਼ਦੂਰਾਂ ਦੇ ਜਿਹੜੇ ਮਾਫੀ ਵਾਲੇ ਬਿੱਲ ਸੀ ਉਹ ਕੱਟ ਕੇ ਜਨਰਲ ਕੈਟਾਗਰੀ ਦੇ ਵਿੱਚ ਪਾਏ ਗਏ ਆ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ। ਕੱਲ੍ਹ ਨੂੰ ਜਿਹੜਾ ਡੀਸੀ ਦਫ਼ਤਰ 3 ਤਰੀਕ ਨੂੰ ਸਾਡਾ ਧਰਨਾ ਮਨਰੇਗਾ ਵਰਕਰ ਯੂਨੀਅਨ ਵੱਲੋਂ, ਉਹ ਵੱਡੀ ਗਿਣਤੀ ਵਿੱਚ ਮਜ਼ਦੂਰ ਉਹਦੇ ਵਿੱਚ ਸ਼ਾਮਲ ਹੋਣਗੇ। ਇੱਕ ਜਿਹੜੀ ਅਸੀਂ ਕਹਿੰਦੇ ਵੀ ਜਿਹੜੀ ਮਜ਼ਦੂਰਾਂ ਨੂੰ ਜ਼ਮੀਨ, ਖੇਤ ਮਜ਼ਦੂਰ ਜਿਹੜੇ ਆ ਸਾਡੇ, ਉਹ 17 ਏਕੜ ਤੋਂ ਵੱਧ ਜ਼ਮੀਨ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਕੋਲੇ ਆ, ਉਹ ਮਜ਼ਦੂਰਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਜਾਣ। ਇਹ ਬੇਈਮਾਨ ਸਰਕਾਰਾਂ, ਲੈਂਡ ਸੀਲਿੰਗ ਐਕਟ ਹੈ ਜਿਹੜਾ ਸਾਡਾ, ਉਹ ਅੱਜ ਤੀਕ ਵੀ ਇਹਨਾਂ ਨੇ ਲਾਗੂ ਨਹੀਂ ਕੀਤਾ। ਉਹ ਅਸੀਂ ਕਹਿੰਦੇ ਲਾਗੂ ਹੋਣਾ ਚਾਹੀਦਾ। ਉਹ ਮਜ਼ਦੂਰਾਂ ਦੇ ਵਿੱਚ ਜ਼ਮੀਨਾਂ ਸਾਡੀਆਂ ਵੰਡੀਆਂ ਜਾਣੀਆਂ ਚਾਹੀਦੀਆਂ। ਉਹਦੇ ਤੇ ਵੱਡੀ ਪੱਧਰ ਤੇ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਉਹ ਨਿੰਦਣਯੋਗ ਹੈ ਵੀ ਇਹ ਮਜ਼ਦੂਰਾਂ ਦਾ ਜਿਹੜਾ ਖੂਨ ਬੇਈਮਾਨ ਸਰਕਾਰਾਂ ਸਮੇਂ-ਸਮੇਂ ਸਿਰ ਆਉਂਦੀਆਂ ਨਿਚੋੜਦੀਆਂ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ। ਜਿਹੜਾ ਲੰਮਾ ਸਮਾਂ ਤੋਂ ਅਸੀਂ ਲੜਾਈ ਲੜ ਰਹੇ ਹਾਂ, ਮਨਰੇਗਾ ਦਾ ਕੰਮ ਹੈ ਜਿਹੜਾ ਉਹ ਵੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦਿੱਤਾ ਹੋਇਆ। ਉਹ ਫਿਰ ਮਰਜ਼ੀ ਨਾਲ ਸਾਡੇ ਮਜ਼ਦੂਰਾਂ ਤੋਂ ਕੰਮ ਕਰਾਉਂਦੇ ਆ, ਉਹਨਾਂ ਨੂੰ ਵੰਡ-ਵੰਡ ਕੇ ਕਰਮਾਂ ਦੇ ਹਿਸਾਬ ਨਾਲ ਕੰਮ ਦਿੰਦੇ ਆ। ਉੱਥੇ ਜਿਹੜੇ ਸਾਡੇ ਬਜ਼ੁਰਗ ਆ, ਉਹਨਾਂ ਨੂੰ ਵੀ ਵੰਡਵਾਂ ਕੰਮ, ਵੰਡ ਕੇ ਕੰਮ ਦਿੱਤਾ ਜਾਂਦਾ ਕਰਮਾਂ ਦੇ ਹਿਸਾਬ ਨਾਲ। ਜਿਹੜਾ ਸਾਨੂੰ ਪਤਾ ਵੀ ਮਜ਼ਦੂਰ ਉੱਥੇ ਬਜ਼ੁਰਗ ਵਿਚਾਰਾ ਨਹੀਂ ਕੰਮ ਕਰ ਸਕਦਾ, ਉਹਦੇ ਤੋਂ ਵੀ ਓਨਾ ਕੰਮ ਕਰਾਇਆ ਜਾਂਦਾ। ਇਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ, ਲੜਾਈ ਡਟ ਕੇ ਲੜਾਂਗੇ ਵੀ ਜਿਹੜਾ ਮਨਰੇਗਾ ਦਾ ਕੰਮ ਹੈ ਉਹ ਸਹੀ ਢੰਗ ਤਰੀਕੇ ਨਾਲ ਮਜ਼ਦੂਰਾਂ ਨੂੰ 100 ਦਿਨ ਕੰਮ ਦਿੱਤਾ ਜਾਵੇ। ਪਰ ਅਸੀਂ ਜਿਹੜੀ ਮੰਗ ਜਥੇਬੰਦੀ ਵੱਲੋਂ ਕਰਦੇ ਹਾਂ, ਉਹ ਅਸੀਂ ਮੰਗ ਕਰਦੇ ਹਾਂ ਵੀ ਸਾਰਾ ਸਿਆਲ ਮਜ਼ਦੂਰ ਨੂੰ ਕੰਮ ਦਿੱਤਾ ਜਾਵੇ, ਕਿਉਂਕਿ ਖੇਤਾਂ ਦੇ ਵਿੱਚ ਕੰਮ ਖਤਮ ਹੋ ਗਿਆ, ਕਿਉਂਕਿ ਬੇਰੁਜ਼ਗਾਰੀ ਇੰਨੀ ਵੱਧ ਚੁੱਕੀ, ਮਸ਼ੀਨਰੀ ਨੇ ਕੰਮ ਜਿਹੜੇ ਮਜ਼ਦੂਰਾਂ ਦੇ ਖੋਹ ਲਏ। ਉਹ ਅਸੀਂ ਕਹਿੰਦੇ ਹਾਂ ਵੀ ਮਜ਼ਦੂਰਾਂ ਦੇ ਕੰਮ ਆ ਜਿਹੜੇ, ਉਹ ਮਨਰੇਗਾ ਦਾ ਇੱਕੋ ਇੱਕ ਕੰਮ ਜਿਹੜਾ ਸਾਡੇ ਕੋਲੇ ਬਚਿਆ, ਉਹ ਜਿਹੜਾ ਮਜ਼ਦੂਰਾਂ ਨੂੰ ਕੰਮ ਹੈ ਉਹ ਮਨਰੇਗਾ ਦਾ ਹੀ ਰਹਿ ਗਿਆ। ਮਨਰੇਗਾ ਦਾ ਕੰਮ ਜਿਹੜਾ ਸਾਰਾ ਸਿਆਲ ਮਜ਼ਦੂਰਾਂ ਨੂੰ ਦਿੱਤਾ ਜਾਵੇ, 700 ਰੁਪਈਆ ਘੱਟੋ ਘੱਟ ਜਿਹੜੀ ਦਿਹਾੜੀ ਕੀਤੀ ਜਾਵੇ। ਇਸ ਤੇ ਆਉਣ ਵਾਲੇ ਨਹੀਂ ਤਾਂ ਵੱਡੇ ਸੰਘਰਸ਼ ਹੈ ਜਿਹੜੇ ਉਹ ਵਿੱਢੇ ਜਾਣਗੇ। ਪਰ ਇਹ ਜਿਹੜੀਆਂ ਮੰਗਾਂ ਜਿਹੜੀਆਂ ਅਸੀਂ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਜਿਹੜੀਆਂ ਮੰਗਾਂ ਮਨਾਵਾਂਗੇ, ਪਰ ਇਹ ਅਸੀਂ ਸਰਕਾਰਾਂ ਨੂੰ ਬਖਸ਼ਾਂਗੇ ਨਹੀਂ। ਜਿਹੜੀ ਮੋਦੀ ਸਰਕਾਰ ਹੈ, ਉਹ ਤਿੱਖੇ ਹਮਲੇ ਦਿਨੋਂ ਦਿਨ ਮਜ਼ਦੂਰਾਂ ਤੇ ਕਰ ਰਹੀ ਹੈ, ਸਾਰੇ ਵਰਗ ਤੇ ਹੀ ਕਰ ਰਹੀ ਹੈ, ਇਕੱਲੇ ਮਜ਼ਦੂਰਾਂ ਤੇ ਨਹੀਂ। ਜੇ 2024 ਦੇ ਇਲੈਕਸ਼ਨਾਂ ਦੇ ਵਿੱਚ ਮੋਦੀ ਸਰਕਾਰ ਬਣ ਗਈ ਤੇ ਬਹੁਤ ਖਤਰੇ ਦੀ ਘੰਟੀ ਭੈਣੋ ਭਰਾਓ ਲੋਕਾਂ ਤੇ ਜਿਹੜੀ ਖੜਕਣ ਜਾ ਰਹੀ ਹੈ। ਇਹਨੇ ਦੰਗੇ ਕਰਾਉਣੇ ਆ ਮੋਦੀ ਸਰਕਾਰ ਨੇ। ਜਿਹੜਾ ਸੰਵਿਧਾਨ ਹੈ ਉਹ ਸਾਰਾ ਇਹ ਖਤਮ ਕਰਨ ਜਾ ਰਹੀ ਹੈ। ਜਿਹੜੇ ਕਾਲੇ ਕਾਨੂੰਨ ਹੈ, ਇਹ ਸਰਕਾਰ ਬੇਈਮਾਨ ਹੈ, ਜਿਹੜੀ ਸੈਂਟਰ ਸਰਕਾਰ ਆ ਉਹ ਲਾਗੂ ਕਰ ਰਹੀ ਹੈ। ਪਰ ਇਹ ਕਾਲੇ ਕਾਨੂੰਨ ਜਿਹੜੇ ਆ, ਇਹ ਬਹੁਤ ਖਤਰਨਾਕ ਹੈ ਭਰਾਓ। ਅਸੀਂ ਸਾਰੇ ਵਰਗਾਂ ਨੂੰ ਇਕੱਠੇ ਕਰਨਾ ਚਾਹੁੰਦੇ ਹਾਂ। ਅਸੀਂ ਕਹਿੰਦੇ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੋਦੀ ਸਰਕਾਰ ਬਣ ਗਈ 24 ਦੇ ਵਿੱਚ, ਤੇ ਫਿਰ ਬਹੁਤ ਵੱਡਾ ਨੁਕਸਾਨ ਇਹਦੇ 'ਚ ਹੋਣਾ।